ਕਿਹੜਾ ਦਰ, ਕਿਹੜਾ ਕੰਮ, ਕਿਹੜੀ ਗਲੀ, ਕਿਹੜਾ ਮੁਹੱਲਾ ਜਿੱਥੇ ਨਹੀਂ ਠੋਕਰਾਂ ਖਾਧੀਆਂ? ਪਰ ਉਸ ਮਾਲਕ ਦੀ ਰਹਿਮਤ ਆ, ਉਹਨੇ ਹਰ ਚੀਜ਼ ਤੋਂ ਬਚਾਇਆ।
ਹਾਲ ਹੀ ਵਿੱਚ ਨੂਰਾ ਪਰਿਵਾਰ ਇਕੱਠਾ ਹੋਇਆ ਹੈ, ਜਿਸ ਬਾਰੇ Jyoti Noora ਨੇ ਇੱਕ ਵੀਡੀਓ ਬੀਤੇ ਦਿਨੀ ਸਾਡੇ ਨਾਲ ਸਾਂਝਾ ਕੀਤਾ ਸੀ, ਜਿਸ ਵਿੱਚ ਗਾਇਕਾ ਨੇ ਦੱਸਿਆ ਸੀ ਉਹ ਹਰ ਤਰ੍ਹਾਂ ਦੇ ਗਿਲੇ ਸ਼ਿਕਵੇ ਭੁੱਲ ਕੇ ਇਕੱਠੇ ਹੋ ਗਏ ਨੇ। ਉੱਥੇ ਹੀ ਹੁਣ ਗੁਲਸ਼ਨ ਮੀਰ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਉਹ ਭਾਵੁਕ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਵੀ ਸਟੇਜ ਤੇ ਮੌਜੂਦ ਹੈ ਅਤੇ ਰੋਂਦੀ ਹੋਈ ਨਜ਼ਰ ਆ ਰਹੀ ਹੈ। ਗੁਲਸ਼ਨ ਮੀਰ ਇਸ ਵੀਡੀਓ ਵਿੱਚ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਅਸੀਂ ਧੱਕਿਆਂ ਵਾਲੇ ਹਾਂ, ਅਸੀਂ ਠੋਕਰਾਂ ਵਾਲੇ ਹਾਂ, ਕਿਹੜਾ ਦਰ ਹੈ ਜਿੱਥੇ ਅਸੀਂ ਧੱਕੇ ਨਹੀਂ ਖਾਧੇ, ਪਰ ਉਸ ਮਾਲਕ ਦੀ ਨਜ਼ਰ ਸਵੱਲੀ ਹੋਈ ਅਤੇ ਉਸਨੇ ਹਰ ਬੁਰੇ ਕਰਮ ਤੋਂ ਸਾਨੂੰ ਬਚਾਇਆ। ਪਰਮਾਤਮਾ ਨੇ ਹਰ ਬੁਰੇ ਕਰਮ ਤੋਂ ਤਾਂ ਬਚਾਇਆ ਹੀ, ਨਾਲ ਹੀ ਕਿਤੇ ਵੀ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਅਤੇ ਫੈਨਜ਼ ਵੀ ਇਸ ਵੀਡੀਓ ਤੇ ਰਿਐਕਸ਼ਨਸ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਗੁਲਸ਼ਨ ਮੀਰ ਨੇ ਕਿਹਾ ਕਿ ਸਾਡੀ ਜ਼ਿੰਦਗੀ ਬਹੁਤ ਹੀ ਉਤਰਾਅ ਚੜ੍ਹਾਅ ਭਰੀ ਸੀ। ਉਹਨਾਂ ਦੀਆਂ ਧੀਆਂ Jyoti Noora ਅਤੇ ਸੁਲਤਾਨਾ ਨੂਰਾ ਅੱਜ ਜਿਸ ਮੁਕਾਮ ਤੇ ਨੇ, ਉਹਨਾਂ ਨੂੰ ਇਸ ਮੁਕਾਮ ਤੇ ਪਹੁੰਚਾਉਣ ਪਿੱਛੇ ਗੁਲਸ਼ਨ ਮੀਰ ਦੀ ਪਤਨੀ ਦਾ ਵੱਡਾ ਹੱਥ ਹੈ। ਦੋਵਾਂ ਨੇ ਤੰਗੀਆਂ ਤੁਰਸ਼ੀਆਂ ਝੱਲੀਆਂ ਅਤੇ ਬਹੁਤ ਹੀ ਬੁਰੇ ਦਿਨ ਦੇਖੇ, ਜਿਸ ਦਾ ਅੰਦਾਜ਼ਾ ਗੁਲਸ਼ਨ ਮੀਰ ਤੇ ਉਹਨਾਂ ਦੀ ਪਤਨੀ ਨੂੰ ਹੀ ਹੈ। ਉੱਥੇ ਹੀ ਹੁਣ ਗੁਲਸ਼ਨ ਮੀਰ ਉਹਨਾਂ ਦਿਨਾਂ ਨੂੰ ਯਾਦ ਕਰਕੇ ਭਰੀ ਸਟੇਜ ਦੇ ਉੱਪਰ ਰੋ ਪਏ।